ਪੰਜਾਬ ਸਰਕਾਰ ਵੱਲੋਂ ਹਾਲ ਹੀ ਦੇ ਵਿੱਚ ਲਾਗੂ ਕੀਤੇ ਛੇਵੇਂ ਪੇ ਕਮਿਸ਼ਨ ਵਿੱਚ ਡਾਕਟਰਾਂ ਨੂੰ ਤਨਖਾਹ ਦੇ ਨਾਲ ਮਿਲਦੇ ਐਨਪੀਏ ਭੱਤੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਡਾਕਟਰਾਂ ਦੇ ਵਿੱਚ ਸਰਕਾਰ ਖਿਲਾਫ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਡਾਕਟਰਾਂ ਵੱਲੋਂ ਸਰਕਾਰ ਦੇ ਉਕਤ ਫੈਸਲੇ ਦਾ ਵਿਰੋਧ ਕਰਦਿਆਂ ਤਰਨਤਾਰਨ ਦੇ ਸਿਵਲ ਹਸਪਤਾਲ ਵਿਖੇ GATE RALLY ਕਰਕੇ ਸਰਕਾਰ ਖਿਲਾਫ ਸੰਕੇਤਕ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਹੈ।
ਅੱਜ ਇੱਥੇ ਸਿਵਲ ਹਸਪੀਟਲ ਤਰਨਤਾਰਨ ਵਿਖੇ ਅਸੀਂ ਸਾਰੇ ਡਾਕਟਰ ਸਾਹਿਬਾਨ ਇਕੱਠੇ ਹੋਏ ਹਾਂ ਔਰ ਸਰਕਾਰ ਵੱਲੋਂ ਜੋ ਸਾਡਾ ਪੇ ਕਮਿਸ਼ਨ ਦੀ ਨਵੀਂ ਰਿਪੋਰਟ ਆਈ ਆ, ਰਿਕਮੈਂਡੇਸ਼ਨ ਆਈ ਆ, ਉਹਦੇ ਮੁਤਾਬਕ ਸਾਡਾ ਐਨਪੀਏ ਕੱਟਿਆ ਜਾ ਰਿਹਾ, ਜੋ ਕਿ ਸਾਨੂੰ ਪਿਛਲੇ 20-30 ਸਾਲ ਤੋਂ ਸਾਡਾ ਹੱਕ ਆ, ਉਹ ਸਾਨੂੰ ਮਿਲ ਰਿਹਾ ਵਾ। ਪਰ ਨਵੀਂ ਸਰਕਾਰ ਦੇ ਮੁਤਾਬਕ ਜਿਹੜੀ ਪੇ ਕਮਿਸ਼ਨ ਦੀ ਰਿਪੋਰਟ ਆ, ਉਹਦੇ ਵਿੱਚ ਉਹਨਾਂ ਨੇ ਸਾਡਾ ਐਨਪੀਏ ਜਿਹੜਾ ਹੈਗਾ ਉਹ ਹਟਾ ਕੇ ਬੇਸਿਕ ਦੇ ਪਾਰਟ ਤੋਂ ਹਟਾ ਦਿੱਤਾ ਗਿਆ ਤੇ ਨਾਲ ਉਹਦਾ 25% ਤੋਂ 20% ਕਰ ਦਿੱਤਾ ਗਿਆ। ਪਰ ਇਹਦੇ ਮੁਤਾਬਕ ਹੀ ਜਿਵੇਂ ਦਿੱਲੀ ਦੀ ਗੌਰਮੈਂਟ ਐਨਪੀਏ ਦੇ ਰਹੀ ਆ, ਐਨਪੀਏ ਹਰਿਆਣਾ ਦੀ ਸਰਕਾਰ ਵੀ ਦੇ ਰਹੀ ਆ, ਸਿਰਫ ਪੰਜਾਬ ਸਰਕਾਰ ਸਾਡੇ ਤੋਂ ਜਿਹੜਾ ਸਾਡਾ ਐਨਪੀਏ, ਇੱਕ ਡਾਕਟਰ ਆਪਣੀਆਂ ਵਡਮੁੱਲੀਆਂ ਆਪਣੀ ਜਾਨ ਜੋਖਮ 'ਚ ਪਾ ਕੇ ਡਿਊਟੀਆਂ ਕਰਦੇ ਨੇ, ਜਿਵੇਂ ਐਚਸੀਵੀ ਪੇਸ਼ੈਂਟ, ਐਚਆਈਵੀ ਪੇਸ਼ੈਂਟ ਦਾ ਇਲਾਜ, ਤੇ ਪਿੱਛੇ 2 ਸਾਲ ਤੋਂ ਡਾਕਟਰ ਆਪਣਾ ਕਰੋਨਾ ਡਿਊਟੀਆਂ ਜਿਹੜੀਆਂ ਹੈਗੀਆਂ ਨੇ ਉਹ ਤਨਦੇਹੀ ਨਾਲ ਨਿਭਾ ਰਹੇ ਨੇ। ਤੇ ਸਰਕਾਰ ਨੇ ਇਸ ਗੱਲ ਨੂੰ ਨਜ਼ਰਅੰਦਾਜ਼ ਕਰਦੇ ਹੋਇਆ ਵੀ ਪਹਿਲਾਂ ਇੱਕ ਬੰਨੇ ਤਾਂ ਸਾਨੂੰ ਸਰਕਾਰ ਕਹਿੰਦੀ ਆ ਕਿ ਇਹ ਸਾਡੇ ਕਰੋਨਾ ਵਾਰੀਅਰਸ ਨੇ ਤੇ ਅਸੀਂ ਜਿਹੜੇ ਡਾਕਟਰ ਆ ਇਹਨਾਂ ਦੀ ਬਹੁਤ ਵੱਡੀ ਮਤਲਬ ਸਿਹਤ ਵਾਸਤੇ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਆ ਕਰੋਨਾ ਨੂੰ ਕੰਟਰੋਲ ਕਰਨ ਦੇ ਵਿੱਚ ਸਾਰੇ ਪਾਸੇ, ਔਰ ਆਪ ਹੀ ਸਰਕਾਰ ਸਾਡੇ ਜਿਹੜੇ ਬਣਦੇ ਹੱਕ ਆ ਉਹ ਸਾਡੇ ਤੋਂ ਖੋਹਣ ਜਾ ਰਹੀ ਆ। ਅਸੀਂ ਚਾਹੁੰਦੇ ਆ ਕਿ ਸਾਡਾ ਜਿਹੜਾ ਬਣਦਾ ਹੱਕ ਆ, ਸਾਡੀ ਐਨਪੀਏ ਆ, ਉਹਨੂੰ ਸਰਕਾਰ ਬਿਲਕੁਲ ਨਾ ਛੇੜੇ। ਜੇ ਸਰਕਾਰ ਨੇ ਸਾਡੇ ਐਨਪੀਏ ਤੇ ਹਮਲਾ ਕੀਤਾ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਣੀ ਪੂਰੀ ਕੰਪਲੀਟ ਪੰਜਾਬ ਬੰਦ ਦੀ ਸਟ੍ਰਾਈਕ ਦੀ ਕਾਲ ਤੇ ਜਾਵਾਂਗੇ, ਜੋ ਕਿ ਸਾਡੇ ਸਟੇਟ ਪ੍ਰਧਾਨ ਵੱਲੋਂ ਵੀ ਕਿਹਾ ਗਿਆ ਕਿ ਤੁਸੀਂ ਆਪਣਾ ਜਿਹੜੀ ਸਟੇਟ ਪ੍ਰਧਾਨ ਦੀ ਕਾਲ ਆ, ਅਸੀਂ ਉਹਨੂੰ ਉਹ ਡਾਕਟਰ ਦਾ ਬਾਰ-ਬਾਰ ਪ੍ਰੈਸ਼ਰ ਹੈ ਸਟੇਟ ਪ੍ਰਧਾਨ ਦੇ ਉੱਪਰ ਵੀ ਕਿ ਅਸੀਂ ਕੰਪਲੀਟ ਸਟ੍ਰਾਈਕ ਤੇ ਜਾਣਾ ਚਾਹੁੰਦੇ ਹਾਂ, ਕੰਪਲੀਟ ਸਟ੍ਰਾਈਕ ਤੇ ਜਾਣਾ ਚਾਹੁੰਦੇ ਹਾਂ। ਤੇ ਹਾਲੇ ਕਿ ਸਾਡੇ ਕੋਲ ਆਪਣੇ ਜਿਹੜੇ ਹੈਲਥ ਮਿਨਿਸਟਰ ਨੇ, ਉਹਨਾਂ ਨੇ ਬਹੁਤ ਵਧੀਆ ਸਾਨੂੰ ਆਸ਼ਵਾਸਨ ਵੀ ਦਿੱਤਾ ਸੀਗਾ। ਅਸੀਂ ਉਹਨਾਂ ਨੂੰ ਪਿਛਲੇ ਹਫਤੇ ਮਿਲੇ ਸੀਗੇ, ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਮੈਂ ਇਹਦੇ ਵਾਸਤੇ ਫਾਈਟ ਹੈ। ਇਸ ਕਰਕੇ ਅਸੀਂ ਡਾਕਟਰ ਜਿਹੜੇ ਆ ਸਿਰਫ ਇੱਕ ਆਪਣੇ ਹੈਲਥ ਮਿਨਿਸਟਰ ਦੇ ਆਸ਼ਵਾਸਨ ਦੇ ਉੱਪਰ ਸਿਰਫ ਅਜੇ ਸਟ੍ਰਾਈਕ ਨਹੀਂ ਕੀਤੀ।
Nabha ਤੋਂ Tarun Mehta ਦੀ ਰਿਪੋਰਟ, SMZ News.